ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡੇ ਆਪਣੇ ਚੈਨਲ Grewal Punjabi Treval Vlogs ਤੇ। ਆਸ ਕਰਦੇ ਹਾਂ ਸਭ ਚੜ੍ਹਦੀ ਕਲਾ ਚ ਹੋਵੋਗੇ ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਹੀ ਰੱਖੇ। ਲਓ ਜੀ, ਅੱਜ ਜਿਵੇਂ ਕਿ ਇੱਕ ਜਨਵਰੀ ਦੋ ਹਜ਼ਾਰ ਛੱਬੀ ਹੋ ਚੁੱਕਿਆ ਤੇ ਮੇਰੇ ਵੱਲੋਂ ਸਾਰੀਆਂ ਸੰਗਤਾਂ ਨੂੰ, ਜਿੰਨੇ ਵੀ ਮੇਰੇ ਸਬਸਕ੍ਰਾਈਬਰ ਨੇਗੇ, YouTube family ਹੈਗੀ, ਤੇ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਸਭ ਨੂੰ ਪ- ਪ੍ਰਮਾਤਮਾ ਪ੍ਰਮਾਤਮਾ ਨਾਲ ਜੁੜੇ ਰਹਿਣ ਦਾ ਬਲ ਬਖਸ਼ੇ ਤੇ ਤੇ ਸਭ ਨਾਲ ਦੇ ਵਿਹੜੇ ਹੱਸਦੇ ਵਸਦੇ ਰਹਿਣ ਤੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ। ਤੇ ਲਓ ਜੀ, ਇਸੇ ਨਾਲ ਹੀ ਆਪਾਂ ਬਲੌਗਿੰਗ ਦੀ ਸਟਾਰਟਿੰਗ ਕਰਦੇ ਹਾਂ ਤੇ ਅੱਜ ਆਪਾਂ ਨੇ ਦਰਸ਼ਨ ਕਰਨ ਜਾਣਾ ਹੈਗਾ ਜੀ ਗੁਰਦੁਆਰਾ ਨਾਨਕ ਝੀਰਾ ਬਿਦਰ ਕਰਨਾਟਕ, ਤੇ ਤੁਹਾਨੂੰ ਵੀ ਕਰਵਾਵਾਂਗੇ ਤੇ ਗੁਰਦੁਆਰਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ ਦਰਸ਼ਨ ਕਰਵਾਵਾਂਗੇ ਜੀ। ਮਾਤਾ ਭਾਗ ਕੌਰ ਜੀ ਦਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ ਨਾਲੇ, ਤੇ ਗੁਰਦੁਆਰਾ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ। ਤੇ ਬਣੇ ਰਹੋ ਬਲੌਗ ਦੇ ਨਾਲ ਤੇ ਵੀਡੀਓ ਨੂੰ ਮਾੜਾ ਜਿਹਾ ਸਪੋਰਟ ਕਰਿਆ ਕਰੋ ਜੀ, ਹਨਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ, ਤੇ ਕਿਉਂਕਿ ਆਪਾਂ ਤੁਹਾਨੂੰ ਗੁਰੂ ਘਰਾਂ ਦੀ ਦਰਸ਼ਨ ਕਰਵਾਉਣੇ ਆਗੇ। ਤੇ ਲਓ ਜੀ, ਮਿਲਦੇ ਹਾਂ ਆਪਾਂ ਦਰਬਾਰ ਸਾਹਿਬ ਸੱਚਖੰਡ ਸਾਹਿਬ ਤੋਂ ਸਟਾਰਟਿੰਗ ਕਰਾਂਗੇ ਜੀ, ਆਪਾਂ ਦਰ- ਅ, ਦਰਸ਼ਨ ਕਰਵਾਵਾਂਗੇ ਆਪਾਂ ਦਰਬਾਰ ਸਾਹਿਬ ਦੇ ਵੀ ਤੁਹਾਨੂੰ। ਲਓ ਜੀ, ਗੁਰਦੁਆਰਾ ਨਾਨਕਸਰ ਤੋਂ ਗੁਰਦੁਆਰਾ ਨਾਨਕ ਝੀਰਾ ਬਿਦਰ ਕਰਨਾਟਕਾ ਨੂੰ ਪਾਉਣ ਲੱਗੇਗੇ ਚਾਲੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਲਓ ਜੀ, ਦਰਬਾਰ ਸਾਹਿਬ ਦੇ ਜਮਾ ਸਾਹਮਣੇ ਕਬੂਤਰ ਚੋਗ ਚੋਗ ਰਹੇ ਨੇ ਕੁਦਰਤ ਦੇ ਜੀ, ਤੇ ਕਿੰਨੇ ਵਧੀਆ ਲੱਗ ਰਹੇ ਨੇ। ਤੇ ਹੁਣ ਤੁਹਾਨੂੰ ਕਰਵਾਉਣੇ ਆ। ਲਓ ਜੀ, ਲਓ ਜੀ, ਅੱਜ ਦਾ ਦਿਨ ਹੀ ਕਰਮ ਵਾਲਾ ਚੜਿਆ, ਬਾਬਾ ਜੀ ਦੇ ਘੋੜੇ ਦੇ ਵੀ ਦਰਸ਼ਨ ਹੋ ਗਏ, ਤੁਸੀਂ ਵੀ ਕਰ ਲਓ ਜੀ। ਲਓ ਜੀ, ਇਹ ਗੁਰੂ ਗੋਬਿੰਦ ਸਿੰਘ ਜੀ ਦੇ ਬੰਸ ਦਾ ਘੋੜਾ ਹੈਗਾ, ਤੇ ਕਰ ਲਓ ਜੀ ਦਰਸ਼ਨ। ਲਓ ਜੀ, ਕਰ ਲਓ ਦਰਸ਼ਨ। ਨਵੇਂ ਸਾਲ ਤੇ ਆਪਾਂ ਤੁਹਾਨੂੰ ਸੱਚਖੰਡ ਹਜ਼ੂਰ ਸਾਹਿਬ ਦੇ ਦਰਸ਼ਨ ਕਰਵਾ ਰਹੇ ਹਾਂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਲੋ ਸੰਗਤ ਜੀ, ਪਹੁੰਚ ਗਏ ਆਪਾਂ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦਰਬਾਰ ਸਾਹਿਬ। ਤੇ ਅੱਜ ਇੱਕ ਤਰੀਕ ਨੂੰ ਆਪਾਂ ਇੱਕ ਜਨਵਰੀ ਨੂੰ ਤਖਤ ਸੱਚਖੰਡ ਸਾਹਿਬ ਆਗੇ ਸਵੇਰੇ ਤੇ ਦਰਸ਼ਨ ਕਰ ਰਹੇ ਹਾਂ ਤੇ ਤੁਹਾਨੂੰ ਵੀ ਕਰਵਾ ਰਹੇ ਹਾਂ। ਇੰਨਾ ਮੈਂ ਕਹਿਣਾ ਮਨ ਨੂੰ ਸ- ਸ਼ਾਂਤੀ ਮਿਲ ਰਹੀ ਆ, ਸਕੂਨ ਮਿਲ ਰਿਹਾ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ।
ਰੱਬ ਦੇ ਦਰਸ਼ਨ ਕਰਕੇ ਤੇ ਸੋਚਿਆ ਆਪਾਂ ਨੇ ਚਲੋ ਤੁਹਾਨੂੰ ਵੀ ਕਰਵਾ ਦਈਏ ਜੀ, ਹਨਾ।
ਇਨ ਨਾਸ ਕਰੋ ਚਿਤ ਬੀਚ ਵਿਚਾਰਿਓ। ਧਾਇ ਪਰਿਓ ਰਿਸ ਸਿਉ ਰਨ ਮੈਂ ਅਰ ਭਜ ਗਏ ਜਸ ਰਾਮ ਉਚਾਰਿਓ। ਤਾਰਨ ਕੇ ਮਨ ਮੰਡਲ ਭੀਤਰ ਸੂਰ ਚੜ੍ਹਿਓ ਅੰਧਿਆਰ ਸਿਧਾਰਿਓ।
ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦਾ ਗੁਰਦੁਆਰਾ। ਇਹ ਗੁਰਦੁਆਰਾ ਸਾਹਿਬ ਇਤਿਹਾਸਕ ਗੁਰਦੁਆਰਾ ਨਹੀਂ ਹੈਗਾ ਜੀ। ਤੇ ਨਾਨਕ ਨਾਨਕ ਝੀਰਾ ਬਿਦਰ ਕਰਨਾਟਕ ਜਾਣ ਵਾਲੇ ਸੰਗਤਾਂ ਨੂੰ ਜੀ ਰਾਹ ਵਿੱਚ ਦਿੱਕਤ ਆਉਂਦੀ ਸੀਗੀ ਤੇ ਰਹਿਣ ਸਹਿਣ ਲਈ ਵੀ, ਖਾਣ ਪੀਣ ਲਈ ਵੀ, ਤੇ ਤਾਂ ਕਰਕੇ ਇਹ ਗੁਰਦੁਆਰਾ ਸਾਹਿਬ ਬਣਾਇਆ ਗਿਆ ਜੀ, ਵੀ ਤਾਂ ਕਰਕੇ ਸੰਗਤਾਂ ਨੂੰ ਰਾਹ ਵਿੱਚ ਕੋਈ ਦਿੱਕਤ ਨਾ ਆਵੇ ਦਰਸ਼ਨ। ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਜੀ ਦੇ। ਲੋ ਜੀ, ਗੁਰਦੁਆਰਾ ਯਾਦਗਾਰ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਲੋ ਜੀ, ਗੁਰੂ ਘਰ ਪਸ਼ੂ ਵੀ ਰੱਖੇ ਹੋਏ ਨੇਗੇ ਤੇ ਜਹਾਜ਼ ਦੇ ਦਰਸ਼ਨ ਕਰਵਾਉਣੇ ਤੁਹਾਨੂੰ। ਲੋ ਜੀ, ਇਹ ਆ ਜਹਾਜ਼ ਖਾਲਸੇ ਦਾ, ਕਰ ਲਓ ਜੀ ਦਰਸ਼ਨ। ਲਓ ਜੀ।
ਲਓ ਜੀ, ਇਹ ਆਪਾਂ ਤੁਹਾਨੂੰ ਦਰਸ਼ਨ ਕਰਵਾਇਆ ਗੁਰਦੁਆਰਾ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਲਓ ਜੀ, ਖਾਲਸੇ ਦਾ ਜਹਾਜ਼ ਤੇ ਵਿੱਚ ਅਜਾਇਬ ਘਰ ਬਣਾਇਆ ਹੋਇਆ।
ਬੱਚਾ ਕਿੰਨਾ ਨਜ਼ਾਰਾ ਹੈ ਜੀ ਇਸ ਰੇਤੇ ਦੇ ਵਿੱਚ। ਜਹਾਜ਼ ਤੇ ਖਲੋਤਾ ਹੋਇਆ ਹੈ। ਹਾਂਜੀ, ਆਹ ਲਾਸਟ ਜਵਾਬ ਤੇ ਵੀ ਗਿਆ, ਖੁਸ਼ੀਆ ਵੀ ਸੀਗਾ। ਜਹਾਜ਼ ਦੇ ਵਿੱਚ ਅਸੀਂ ਵੀਡੀਓ ਬਣਾ ਰਹੇ ਹਾਂ ਤੇ
ਲਓ ਜੀ, ਕਰ ਲਓ ਦਰਸ਼ਨ। ਸਾਰਾ ਸਿੱਖ ਇਤਿਹਾਸ ਦਿਖਾਇਆ ਗਿਆ ਹੈਗਾ।
ਇਹ ਹੈਗਾ ਹੈ ਜਹਾਜ਼, ਅਸੀਂ ਚੜੇ ਹਾਂ।
ਅਜਾਇਬ ਘਰ ਬਣਾਇਆ ਹੋਇਆ ਜੀ ਜਹਾਜ਼ 'ਚ।
ਪਰਮੀਤ, ਕਿੱਥੇ ਜਾ ਰਹੇ ਹੋ? ਭਾਈ ਸਾਹਿਬ, ਡੇਢ ਸੌ ਚੜੇ ਹੋ, ਭੁੱਲ ਗਏ ਹੋ ਕਿ ਡੇਢ ਸੌ ਚੜੇ ਹੋ।
ਲਓ ਜੀ, ਲਓ ਜੀ, ਇਹ ਬਾਬਾ ਜੀ ਸੇਵਾਦਾਰ ਨੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਇਹ ਆ ਖਾਲਸੇ ਦਾ ਜਹਾਜ਼ ਤੇ ਆਪਾਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਤੇ ਬੈਠਣ ਲਈ ਸੰਗਤ ਦੇ ਸੀਟਾਂ ਵੀ ਬਣਾਈਆਂ ਹੋਈਆਂ ਨੇ ਜੀ ਵਿੱਚ। ਲਓ ਜੀ, ਇਹ ਖਾਲਸੇ ਦਾ ਜਹਾਜ਼।
ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਮਾਤਾ ਭਾਗ ਕੌਰ ਜੀ, ਜਨਵਾੜਾ, ਬੀਦਰ, ਕਰਨਾਟਕ, ਅਤੇ ਕਰਵਾਉਣੇ ਤੁਹਾਨੂੰ ਦਰਸ਼ਨ। ਅਤੇ ਗੁਰਦੁਆਰੇ ਪਹਿਲਾਂ ਵੀ ਆਏ ਹੋਏ ਆ ਜੀ, ਅਤੇ ਇਹ ਆਪਣੀ ਨੌਵੀਂ ਯਾਤਰਾ ਗੀ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀ। ਅਤੇ ਆਪਾਂ ਹੁਣ ਆਪਣੀ ਨੌਵੀਂ ਯਾਤਰਾ 'ਤੇ ਆਏ ਹੋਏ ਹਾਂ ਜੀ ਨਵੇਂ ਸਾਲ 'ਤੇ, ਅਤੇ ਤੁਹਾਨੂੰ ਵੀ ਕਰਵਾ ਰਹੇ ਹਾਂ ਦਰਸ਼ਨ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਲਓ ਜੀ, ਪਹੁੰਚ ਗਏ ਗੁਰਦੁਆਰਾ ਮਾਤਾ ਭਾਗ ਕੌਰ ਜੀ, ਜਨਵਾੜਾ।
ਜਗ੍ਹਾ ਤਾਂ ਛੱਡ ਦੋ ਭਰਾਵਾ।
ਲਓ ਜੀ, ਆਪਾਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਮਾਤਾ ਭਾਗ ਕੌਰ ਜੀ ਦੇ ਗੁਰਦੁਆਰਾ ਸਾਹਿਬ ਦੇ।
ਵਾਹਿਗੁਰੂ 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 ਵਾਹਿਗੁਰੂ।
ਮਾਤਾ। ਲਓ ਜੀ, ਕਰ ਲਓ ਦਰਸ਼ਨ ਮਾਤਾ ਭਾਗ ਕੌਰ ਜੀ, ਜਨਵਾੜਾ, ਬੀਦਰ, ਮਾਤਾ ਜੀ ਦਾ ਤਪ ਸਥਾਨ। ਲਓ ਜੀ, ਕਰ ਲਓ ਜੀ ਦਰਸ਼ਨ ਮਾਤਾ ਜੀ ਦੇ।
ਲਓ ਜੀ, ਦਰਬਾਰ ਸਾਹਿਬ ਉੱਪਰ ਬਣਿਆ ਹੋਇਆ ਹੈਗਾ। ਇਹ ਸੀਗਾ ਮਾਤਾ ਜੀ ਦਾ ਤਪ ਸਥਾਨ, ਜਿੱਥੇ ਬਹਿ ਕੇ ਮਾਤਾ ਜੀ ਭਗਤੀ ਕਰਦੇ ਸੀਗੇ, ਤੇ ਦਰਬਾਰ ਸਾਹਿਬ ਉੱਪਰ ਬਣਿਆ ਹੋਇਆ ਹੈਗਾ ਤੇ ਉਹਦੇ ਵੀ ਕਰਵਾਉਣੇ ਤੁਹਾਨੂੰ ਦਰਸ਼ਨ ਚੱਲ ਕੇ। ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਵੀਡੀਓ ਨੂੰ ਹਨਾ। ਆਪਾਂ ਤੁਹਾਨੂੰ ਦਰਸ਼ਨ ਕਰਵਾਉਣੇ ਆ ਗੁਰੂ ਘਰਾਂ ਦੇ। ਲਓ ਜੀ, ਉੱਪਰ ਆ ਗਿਆ ਦਰਬਾਰ ਸਾਹਿਬ। ਲਓ ਜੀ, ਦਰਬਾਰ ਸਾਹਿਬ ਦੇ ਕਰ ਲਓ ਦਰਸ਼ਨ।
ਗੁਰ ਪ੍ਰਸਾਦੀ ਜਾਣਿਆ। ਭਗਤ ਨਾਨਕ ਭਰਮ ਪਟ ਪੂਰੇ ਬਖਸ਼ ਕਰੀਜੈ, ਦਰਸ਼ਨ ਦੇਹੁ ਆਪਣਾ ਹੋਵੋ ਦਿਆਲ, ਦਰਸ਼ਨ ਦੇਹੁ ਆਪਣਾ ਹੋਵੋ ਦਿਆਲ।
ਵਾਹਿਗੁਰੂ ਸੱਚੇ ਪਾਤਸ਼ਾਹ ਤੇਰੀ ਆਸਰਾ।
ਭਗਤ ਨਾਨਕ ਭਰਮ ਮੀਆਂ, ਸਤਿਗੁਰ ਸਿਉ ਮਨ ਮਾਨਿਆ।
ਦਰਸ਼ਨ ਕਰਿਆ ਦਰਬਾਰ ਸਾਹਿਬ ਦੇ, ਮਾਤਾ ਦੇ ਭਗਤੀ ਸਥਾਨ ਦੇ ਵੀ, ਤੇ ਮਾਤਾ ਜੀ ਇੱਥੋਂ ਪਾਣੀ ਭਰਦੇ ਰਹੇ ਨੇ ਜਿਹੜੇ ਖੂਹ ਚੋਂ, ਤੇ ਉਹ ਖੂਹ ਦੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਵਾਉਣੇ ਆ। ਇਤਿਹਾਸਕ ਖੂਹ ਹੈਗਾ। ਤੇ ਲਓ ਜੀ, ਕਰ ਲਓ ਜੀ। ਲਓ ਜੀ, ਉਹ ਆ ਗਿਆ ਮਾਤਾ ਜੀ ਦਾ ਇਸ ਸਾਈਡ, ਤੇ ਸਾਹਮਣੇ ਰਹਿ ਗਿਆ ਜੀ ਮਾਤਾ ਜੀ ਦਾ ਇਤਿਹਾਸਕ ਖੂਹ, ਤੇ ਤੁਹਾਨੂੰ ਆਪਾਂ ਉਹਦੇ ਵੀ ਕਰਵਾਉਣੇ ਦਰਸ਼ਨ। ਤੇ ਲਓ ਜੀ, ਇਤਿਹਾਸਕ ਖੂਹ। ਸਤਿਨਾਮ ਵਾਹਿਗੁਰੂ ਸੱਚਾ ਪਾਤਸ਼ਾਹ ਤੇਰੀ ਆਸਰਾ। ਲਓ ਜੀ, ਇਹ ਆ ਗਿਆ ਉਹ ਖੂਹ ਮਾਤਾ ਜੀ ਦਾ, ਇਤਿਹਾਸਕ ਖੂਹ ਆ ਗਿਆ ਇਹ। ਤੇ ਲਓ ਜੀ, ਮਾਤਾ ਜੀ ਦੇ ਵੇਲੇ ਦਾ ਖੂਹ ਹੀ ਆ ਇਹ, ਤੇ ਜਿਹਦੇ ਵਿੱਚ ਮਾਤਾ ਜੀ ਖੁਦ ਪਾਣੀ ਭਰਦੇ ਰਹਿਣਗੇ। ਤੇ ਲਓ ਜੀ, ਕਰ ਲਓ ਦਰਸ਼ਨ ਜੀ। ਸਤਿਨਾਮ ਵਾਹਿਗੁਰੂ ਸੱਚਾ ਪਾਤਸ਼ਾਹ।
ਲਓ ਜੀ, ਆਪਾਂ ਅਗਲੇ ਗੁਰਦੁਆਰੇ ਪਹੁੰਚ ਗਏ। ਗੁਰਦੁਆਰਾ ਭਾਈ ਸਾਹਿਬ ਸਿੰਘ ਜੀ ਪੰਜਵੇਂ ਪਿਆਰੇ ਦਾ ਪਿਆਰੇ ਹੋਏ ਨੇ ਜੋ। ਅਤੇ ਲਓ ਜੀ, ਕਰ ਲਓ ਦਰਸ਼ਨ ਸਾਹਮਣੇ ਗੁਰੂ ਘਰ ਦੇ। ਲਓ ਜੀ, ਬਾਹਰੋਂ ਕਰ ਲਓ ਦਰਸ਼ਨ ਗੁਰੂ ਘਰ ਦੇ। ਅਤੇ ਆਪਣੇ ਗੁਰੂਆਂ ਨੇ ਜੰਗਲਾਂ 'ਚ ਮੰਗਲ ਹੀ ਲਾਤੇ। ਅਤੇ ਗੁਰੂ ਘਰ ਦੇ ਬਾਹਰਲੀ ਸਾਈਡ ਸਾਰੇ ਪਹਾੜੀ ਇਲਾਕਾ ਗਾ, ਬਰਾਨ ਜੰਗਲੀ, ਅਤੇ ਕੁਛ ਨਹੀਂ। ਅਤੇ ਗੁਰੂ ਘਰ ਆ ਕੇ ਐਂ ਲੱਗਦਾ ਜਿਵੇਂ ਆਪਾਂ ਦੁਬਾਰਾ ਪੰਜਾਬ 'ਚ ਆ ਗਏ ਹੁੰਦੇ ਹਾਂ। ਅਤੇ ਸਹੀ ਗੱਲ ਆ, ਜੰਗਲਾਂ ਮੰਗਲ ਲਾਤੇ ਆਪਣੇ ਗੁਰੂਆਂ ਨੇ।
ਲਓ ਜੀ, ਸੱਚੇ ਪਾਤਸ਼ਾਹ।
ਖਾਨਾ ਪੀਨਾ ਪੀਨਾ ਸਾਈਂ ਮੈਂਡਾ, ਸਾਈਂ ਮੈਂਡਾ, ਸਾਈਂ ਮੈਂਡਾ, ਸਾਈਂ ਮੈਂਡਾ, ਸਾਈਂ ਮੈਂਡਾ, ਖਾਨਾ ਪੀਨਾ ਸਾਈਂ ਮੈਂਡਾ। ਨਾਨਕ ਸਾਰ ਨਾ ਜਾਣਾ ਤੇਰੀ, ਨਾਨਕ ਸਾਰ ਨਾ ਜਾਣਾ ਤੇਰੀ, ਦਾਨਾ ਪੀਨਾ ਸਾਈਂ ਮੈਂਡਾ, ਦਾਨਾ ਪੀਨਾ ਸਾਈਂ ਮੈਂਡਾ।
ਲਓ ਜੀ, ਪਹੁੰਚ ਗਏ ਆਪਾਂ ਬਾਬੇ ਨਾਨਕ ਦੇ ਨਾਨਕ ਝੀਰਾ, ਬਿਦਰ ਕਰਨਾਟਕਾ।
ਹਾਂ, ਹੁਣ ਪਰਖਾ ਗਈ।
ਤੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਲਓ ਜੀ, ਪਹੁੰਚ ਗਏ। ਸਤਿਨਾਮ ਵਾਹਿਗੁਰੂ।
ਆ ਗਿਆ ਨਾਨਕ ਝੀਰਾ।
ਲਓ ਜੀ, ਇਹ ਆ ਗਈ ਦਰਸ਼ਨੀ ਡਿਉਢੀ ਗੁਰੂ ਘਰ ਦੀ। ਸਤਿਨਾਮ। ਲਓ ਜੀ,
ਇੱਥੇ ਗੁਰੂ ਨਾਨਕ ਦੇਵ ਜੀ ਆਏ ਸੀ।
ਹੂੰ ਬਾਬਾ ਨਾਨਕ ਆਇਆ ਸੀ ਤੇ ਇਹ ਗੱਡੀ ਦੇਖੋ ਕਿੰਨੀ ਆਈ ਹੋਈ ਆ ਤੇ ਤੇ ਸਾਰੀ ਸੰਗਤ ਆਈ ਹੋਈ ਆ। ਆਪਾਂ ਨੇ ਆਹ ਲਾਤੀ ਆਪਣੀ ਰਾਣੀ ਸੁੰਦਰਾ ਤੇ ਸੰਗਤ ਆਪਣੀ ਉਤਰ ਰਹੀ ਆ। ਮਾਤਾ ਹੋਰੀਂ ਆ ਗਏ, ਹੁਣ ਚੱਲਦੇ ਆਂ ਦਰਬਾਰ ਸਾਹਿਬ, ਟੇਕਦੇ ਆਂ ਮੱਥਾ ਚੱਲ ਕੇ। ਲਓ ਜੀ, ਸਰੋਵਰ ਸਾਹਿਬ ਦੇ ਕਰਾਈਏ ਤੁਹਾਨੂੰ ਦਰਸ਼ਨ। ਤੇ ਇਹ ਆ ਗਿਆ ਗੁਰਦੁਆਰਾ ਨਾਨਕ ਝੀਰਾ ਦਾ ਸਰੋਵਰ ਸਾਹਿਬ। ਸੰਗਤ ਕਰੀ ਜਾਂਦੀ ਆ ਇਸ਼ਨਾਨ। ਲਓ ਜੀ, ਸਾਰੀ ਸੰਗਤ ਇਸ਼ਨਾਨ ਕਰੀ ਜਾਂਦੀ ਆ, ਪੰਜ ਇਸ਼ਨਾਨੇ ਕਰੀ ਜਾਂਦੇ ਨੇ ਵਿੱਚ ਹੀ ਗੁਰੂ ਦੇ ਸਰੋਵਰ 'ਚ। ਭਰਾ ਵੀ ਆਪਣਾ ਗਿਆ। ਲਓ ਜੀ, ਇੱਧਰ ਆ ਗਿਆ ਬਾਬੇ ਦਾ ਦਰਬਾਰ ਸਾਹਿਬ ਉੱਪਰ। ਇਹ ਆ ਗਿਆ ਦਰਬਾਰ ਸਾਹਿਬ।
ਲਓ ਜੀ, ਆ ਗਿਆ ਸਾਹਮਣੇ ਦਰਬਾਰ ਸਾਹਿਬ। ਕਰ ਲਓ ਜੀ ਦਰਸ਼ਨ ਬਾਬੇ ਨਾਨਕ ਦੇ, ਨਾਨਕ ਝੀਰਾ ਸਾਹਿਬ ਦੇ। ਰਹਿ ਗਈ ਸਾਹਮਣੇ ਦਰਸ਼ਨ।
ਸਭ ਤੁਧ ਉਪਾਏ, ਜਿਤ ਜਿਤ ਭਾਣਾ ਤਿਤ ਤਿਤ ਲਾਏ। ਵਾਹਿਗੁਰੂ ਸਾਹਿਬ ਕੀ ਜੈ। ਮੇਰਾ ਰਾਖਾ
ਸਭਨੇ ਥਾਂ ਨਾਮ ਧਿਆਏ, ਨਾਮ ਧਿਆਏ, ਨਾਮ। ਮਹਾ ਸੁਖ ਪਾਇਆ, ਹਰ ਗੁਣ ਗਾਏ, ਮੇਰਾ ਮਨ ਸਦਾਇਆ।
ਜੈਸੇ ਕੀ ਆਗ ਤੇ ਤਮੂਚਾ ਕੋਟ ਆਗ ਉਠੇ, ਨਿਆਰੇ ਨਿਆਰੇ ਹੋਏ ਕੇ ਤੇਰੇ ਆਗ। ਸੋ ਕਰੈ ਤੁਝ ਬਿਨ ਕਛ ਨਾਹੀ। ਕੀ
ਸੋ ਕਰੇ ਤੁਝ ਬਿਨ ਕਛ ਨਾਹੀ।
ਜਮਦੂਤ ਛੱਡ ਜਾਹੇ, ਜਮਦੂਤ ਛੱਡ ਜਾਹੇ, ਜਮਦੂਤ ਛੱਡ ਜਾਹੇ,
ਪ੍ਰਤਾਪ ਤੁਮਾਰਾ।
ਦੇਖਤ ਪ੍ਰਤਾਪ, ਦੇਖਤ ਜਮਦੂਤ ਛੱਡ ਜਾਏ, ਜਮਦੂਤ ਛੱਡ ਜਾਏ। ਤੁਮਰੀ ਕਿਰਪਾ ਤੇ ਛੂਟੀਐ, ਬਿਨਸੈ ਰਾਮ ਮੇਵਾ। ਤੁਮਰੀ।
ਜੀ ਤੁਹਾਨੂੰ ਅੰਮ੍ਰਿਤ ਕੁੰਡ ਦੇ ਕਰਾਈਏ ਦਰਸ਼ਨ, ਜਿੱਥੋਂ ਬਾਬੇ ਨਾਨਕ ਨੇ ਪਾਣੀ ਕੱਢਿਆ ਸੀਗਾ। ਸੱਤੀ ਓਏ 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 ਓਏ। ਲਓ ਜੀ, ਇਹ ਆ ਗਿਆ ਉਹ ਅੰਮ੍ਰਿਤ ਕੁੰਡ। ਸਤਿਨਾਮ ਸ੍ਰੀ ਵਾਹਿਗੁਰੂ। ਲਓ ਜੀ, ਇਹ ਰਹਿ ਗਿਆ ਬਾਬੇ ਨਾਨਕ ਦਾ ਅੰਮ੍ਰਿਤ ਕੁੰਡ। ਸੰਗਤ ਦਾ ਇਕੱਠ ਦੇਖੋ, ਸਾਰੀ ਸੰਗਤ ਦਰਸ਼ਨਾਂ ਲਈ ਖੜੀ ਆ। ਤੇ ਲਓ ਜੀ।